ਇਹ ਪੁਲਵਾਮਾ ਅਟੈਕ ਲਾ ਲਓ, ਆਪਰੇਸ਼ਨ ਸੰਧੂਰ ਲਾ ਲਓ, ਇਹ ਅੱਜ ਦੀਆਂ ਗੱਲਾਂ ਸਾਡੇ ਸਮੇਂ 'ਚ ਵਰਤ ਰਹੀਆਂ ਤਾਂ ਇਹਨਾਂ ਲੋਕਾਂ ਨੂੰ ਲੱਗਦਾ ਇਹ ਤਾਂ ਜੱਬ ਪਹਿਲਾਂ ਤੋਂ ਪਿਆ ਹੈ। 71 'ਚ ਜੰਗ ਨਹੀਂ ਲੱਗੀ, 68 'ਚ ਜੰਗ ਨਹੀਂ ਲੱਗੀ।
ਹੂੰ
ਅਸੀਂ ਜੰਗਾਂ ਦੇ ਮੁਕਾਬਲੇ ਕੀਤੇ, ਜੰਗਾਂ 'ਚ ਦੀ ਲੰਘ ਕੇ ਆਏ ਹਾਂ। ਫਿਰ ਸਾਡਾ ਕਲਚਰ ਬੰਦ ਹੋ ਗਿਆ। ਉਸ ਤੋਂ ਬਾਅਦ ਪਾਕਿਸਤਾਨੀ ਗਾਇਕਾਂ ਨੇ ਸਾਡੀਆਂ ਮੂਵੀਆਂ 'ਚ ਗਾਇਆ ਨਹੀਂ, ਜਾਂ ਉੱਥੋਂ ਦੇ ਐਕਟਰਾਂ ਨੇ ਕੰਮ ਨਹੀਂ ਕੀਤਾ ਜਾ ਕੇ।
ਹੂੰ ਹੂੰ
ਸਾਡੇ ਕਲਾਕਾਰ ਜਾ ਕੇ ਉੱਧਰ ਮੂਵੀਆਂ ਨਹੀਂ ਬਣਾ ਕੇ ਲਿਆਏ ਸਲਮਾਨ ਖਾਨ ਵਰਗੇ। ਇੱਦਾਂ ਨਹੀਂ ਹੁੰਦਾ ਯਾਰ। ਕਲਾ ਦੇਖੋ, ਕਲਾ, ਹਵਾ ਅਤੇ ਪੰਛੀ, ਇਹਨਾਂ ਦੇ ਕੋਈ ਮੁਲਕ ਨਹੀਂ ਹੁੰਦੇ, ਇਹਨਾਂ ਦੀਆਂ ਹੱਦਾਂ ਸਰਹੱਦਾਂ ਨਹੀਂ ਹੁੰਦੀਆਂ, ਇਹਨਾਂ ਨੂੰ ਬੰਨ੍ਹਿਆ ਨਹੀਂ ਜਾ ਸਕਦਾ। ਇਹ ਬੰਨ੍ਹਣੇ ਨਹੀਂ ਚਾਹੀਦੇ, ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਘਟੀਆ ਗੱਲਾਂ ਨੇ। ਕਲਾਕਾਰ ਤਾਂ ਸਾਰੀ ਦੁਨੀਆ ਦਾ ਕਲਾਕਾਰ ਹੁੰਦਾ ਹੈ, ਠੀਕ ਹੈ ਨਾ ਜੀ। ਅਤੇ ਹੁਣ ਆਹ ਹਵਾ ਚੱਲ ਰਹੀ ਹੈ, ਇਹਨੂੰ ਰੋਕ ਦਾਂਗੇ? ਕੋਈ ਸਰਕਾਰ ਦੀ ਕਿਸੇ ਦੀ ਪਾਵਰ ਹੈ ਇਹਦਾ ਬਾਰਡਰ ਲਾ ਦੇਵੇ? ਪੰਛੀਆਂ ਨੂੰ ਵੀਜ਼ੇ ਲਵਾਉਣੇ ਪੈਂਦੇ ਆ? ਇੱਦਾਂ ਨਹੀਂ ਹੁੰਦਾ। ਇਹ ਸਿਰਫ ਮੈਂ ਕਹਿੰਦਾ ਬੇਹੁਦਾ ਅਤੇ ਘਟੀਆ ਗੱਲ ਹੈ। ਇਹ ਇਹੋ ਜਿਹੀਆਂ ਗੱਲਾਂ ਕਦੇ ਵੀ ਨਹੀਂ ਹੋਣੀਆਂ ਚਾਹੀਦੀਆਂ। ਕਲਾਕਾਰਾਂ 'ਤੇ ਪਾਬੰਦੀ ਦਾ ਕੋਈ ਮਤਲਬ ਨਹੀਂ, ਕਲਾਕਾਰ ਦੀ ਕਿਰਤ 'ਤੇ ਪਾਬੰਦੀ ਦਾ ਵੀ ਕੋਈ ਮਕਸਦ ਮੈਂ ਤਾਂ ਗੁਰਦੀਪ ਸਮਝਦਾ ਨਹੀਂ ਵੀ ਇਹ ਕੋਈ ਵਧੀਆ ਗੱਲ। ਦਲਜੀਤ ਇੱਕ ਵਧੀਆ ਐਕਟਰ ਹੈ, ਇੱਕ ਵਧੀਆ ਕਲਾਕਾਰ ਹੈ, ਠੀਕ ਹੈ ਨਾ।
ਹੂੰ
ਇਸ ਵੇਲੇ ਮਤਲਬ ਪੰਜਾਬੀਅਤ ਦਾ ਲੋਗੋ ਬਣਿਆ ਇਸ ਵੇਲੇ ਉਹ ਸੰਸਾਰ 'ਚ।
ਹੂੰ ਉਹ ਕਹਿੰਦੇ ਪੰਜਾਬੀ ਆ ਗਏ, ਹਮੇਸ਼ਾ ਕਹਿੰਦੇ ਆ ਉਹਦਾ।
ਹੂੰ ਹੂੰ ਕਿੱਡੀ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਅਤੇ ਇਹੋ ਜਿਹੇ ਲੋਕਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਮੈਂ ਤਾਂ ਕਹਿੰਦਾ।
ਤੇ ਤੁਹਾਡਾ ਵੀ ਪਿਆਰ ਮੈਂ ਕਹਿੰਦਾ ਦਲਜੀਤ ਨਾਲ ਬਹੁਤ ਵਧੀਆ ਹੈ।
ਬੱਚੇ ਸਾਡੇ ਅਜ਼ੀਜ਼ ਹੈ।
ਹੂੰ
ਮੇਰੇ ਬੱਚੇ ਅਤੇ ਦਲਜੀਤ ਕਲਾਸਮੇਟ ਨੇ।
ਹੂੰ
ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕਰਦਾ ਹੁੰਦਾ, ਜਦੋਂ ਮੈਂ ਪਾਰਟੀਸਪੇਟ ਵਗੈਰਾ ਸਕੂਲ ਵਗੈਰਾ 'ਚ ਕਰਦੇ ਸੀ ਤਾਂ ਮੇਰੇ ਚਾਦਰੇ ਗੁੱਟ 'ਤੇ ਪਾਉਂਦਾ ਰਿਹਾ।
ਹਾਂ, ਲੈ ਕੇ ਜਾਂਦੇ ਹੁੰਦੇ ਸੀ।
ਹਾਂਜੀ ਹਾਂਜੀ, ਮੇਰੇ ਕੋਲ ਹੁਣ ਵੀ ਫੋਟੋ ਪਈਆਂ ਨੇ। ਸਾਡੇ ਬੱਚੇ ਆ ਯਾਰ, ਆਪਣੇ ਪਰਿਵਾਰ ਨੇ ਇਹ।
ਹੂੰ
ਉੱਦਾਂ ਵੀ ਮੇਰਾ ਗੁਆਂਢੀ ਰਿਹਾ ਅਰਬਨ ਸਟੇਟ ਫੇਸ 2 'ਚ, ਉੱਦਾਂ ਵੀ ਅਸੀਂ ਗੁਆਂਢੀ ਰਹੇ ਹਾਂ।
ਹੂੰ ਕੀ ਗੱਲਾਂ ਬਾਤਾਂ ਹੁੰਦੀਆਂ ਸੀ ਉਸ ਵੇਲੇ ਜਦੋਂ ਆਉਂਦੇ ਸੀਗੇ, ਜਦੋਂ ਗੱਲਬਾਤ ਕਰਨੀ ਵੀ ਚਾਹੇ ਸਿੰਗਿੰਗ ਨੂੰ ਲੈ ਕੇ ਗੱਲ ਹੁੰਦੀ ਸੀਗੀ ਉਸ ਤਰ੍ਹਾਂ ਵੀ ਸਿੰਗਿੰਗ ਨੂੰ ਲੈ ਕੇ ਗੱਲ ਕਦੇ ਹੁੰਦੀ ਸੀਗੀ, ਕਲਾਕਾਰੀ ਨੂੰ ਲੈ ਕੇ ਹੋਵੇ, ਗਾਇਕੀ ਨੂੰ ਲੈ ਕੇ?
ਉਹ ਬੱਚੇ ਸੀ, ਬੱਚਿਆਂ ਨਾਲ ਕੀ। ਕਿਵੇਂ? ਨਹੀਂ ਨਹੀਂ, ਉਦੋਂ ਤਾਂ ਐਡਾ ਨਹੀਂ ਸੀ, ਉਦੋਂ ਤਾਂ ਪੜ੍ਹਦੇ ਸੀ। ਮੈਂ ਦੱਸਦਾ, ਸਿੰਗਿੰਗ ਤਾਂ ਫਿਰ ਬਾਅਦ 'ਚ ਸਾਡੇ ਰਜਿੰਦਰ ਭਾਜੀ ਉਹਨਾਂ ਨੇ, ਫੈਂਟੋਨ ਵਾਲਿਆਂ ਨੇ, ਬਾਅਦ 'ਚ ਆਉਂਦਾ ਇਸ ਲਾਈਨ 'ਚ ਤਾਂ ਉਹ।
ਹੂੰ ਹੂੰ ਪੈਸ਼ਨ ਬਾਅਦ ਚ ਉਹ ਬਣਿਆ ਉਸ ਚੀਜ਼ ਦਾ।
ਹਾਂਜੀ ਹਾਂਜੀ, ਬਾਅਦ 'ਚ ਉਹ ਰਜਿੰਦਰ ਬਾਈ ਜੀ, ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਉਹਨੇ ਕਾਫੀ ਜਿਵੇਂ ਬਲਬੀਰ ਸੀ, ਬੋਪਾ ਰਾਏ, ਦਿਲਜੀਤ ਦੋਸਾਂਝ ਸੀ, ਇਹ ਸਾਰੇ ਉਸ ਕੈਟਾਗਰੀ 'ਚੋਂ ਨਿਕਲੇ ਹੋਏ ਨੇ।
ਹੂੰ
ਧੂਰਕੋਟੀ ਸਾਹਿਬ ਇਹਨਾਂ ਦੀ ਤਿਆਰੀ ਕਰਾਉਂਦੇ ਹੁੰਦੇ ਸੀਗੇ, ਦੁੱਗਰੀ ਹੁੰਦੇ ਸੀ।
ਹੂੰ
ਅਤੇ ਦਲਜੀਤ ਧੂਰਕੋਟੀ ਉਹ ਰਾਈਟਰ ਵੀ ਸੀਗੇ ਅਤੇ ਇਹ ਇਹਨਾਂ ਨੂੰ ਸਿਖਾਉਂਦੇ ਹੁੰਦੇ ਸੀ।
ਹੂੰ
ਰਜਿੰਦਰ ਭਾਜੀ ਨੇ ਹਾਇਰ ਕੀਤੇ ਹੋਏ ਸੀ ਉਹ।
ਹੂੰ ਹੂੰ
ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਬਾਅਦ 'ਚ ਕਲਾਕਾਰ ਬਣਦੇ। ਹੁਣ ਤਾਂ ਕਲਾਕਾਰੀ ਵੀ ਦੇਖੋ ਤੁਸੀਂ, ਮਤਲਬ ਮਿਊਜ਼ਿਕ ਲਾਈਵ ਤਾਂ ਹੁਣ ਗਾ ਹੀ ਨਹੀਂ ਰਹੇ ਕਲਾਕਾਰ ਅੱਜ ਦੇ। ਸੀਡੀਆਂ 'ਤੇ ਮਿਊਜ਼ਿਕ ਕਿਵੇਂ ਚੱਲਦਾ ਉਹ ਸਾਡੇ ਵਾਲਾ। ਮੈਂ ਤਾਂ ਹੁਣ ਕੱਲ੍ਹ ਵੀ ਪ੍ਰੋਗਰਾਮ ਲਾ ਕੇ ਨੈੱਟ 'ਤੇ ਪਿਆ, ਦੇਖ ਲਓ ਤੁਸੀਂ।
ਇਹ ਲਾ ਕੇ ਆਏ ਗੱਲ ਹੈ। ਇਹ ਇੱਥੇ ਲੈ ਕੇ ਬਾਹਰ ਲਾ ਕੇ ਆਏ ਹੋ?
ਹਾਂ, ਕੱਲ੍ਹ ਹੀ। ਨਹੀਂ, ਇੱਥੇ ਸੀਗੇ ਧਰਮਕੋਟ ਦੇ ਕੋਲ ਕਮਾਲ ਕੇ, ਕਮਾਲ ਕੇ ਪਿੰਡ ਹੈ।
ਹੂੰ।
ਪਹਿਲਾਂ ਵੀ ਮੈਂ ਉੱਥੇ ਕੀਤੇ ਪ੍ਰੋਗਰਾਮ ਅਤੇ ਦੇਖ ਲਓ ਨੈੱਟ 'ਤੇ ਪਿਆ ਕਿਵੇਂ ਲਾਈਵ ਚੱਲਦਾ, ਕਿਵੇਂ ਕਿਵੇਂ ਪਬਲਿਕ ਇੰਜੋਏ ਕਰਦੀ ਹੈ।
ਹੂੰ। ਬਾਹਰਲੇ ਮੁਲਕਾਂ 'ਚ ਵੀ ਜਾ ਕੇ ਆਏ ਹੋ ਤੁਸੀਂ?
ਕੈਨੇਡਾ ਵਗੈਰਾ ਗਿਆ ਮੈਂ ਬਸ 5-7 ਵਾਰੀ ਇਕੱਲੇ ਕੈਨੇਡਾ।
ਇਕੱਲੇ ਕੈਨੇਡਾ ਗਏ ਹੋ? ਕੈਨੇਡਾ ਨਾਲ ਪਿਆਰ ਸੀਗਾ ਜਾਂ ਉੱਥੇ ਵੀ ਹਾਂ ਵੱਧ ਪਿਆਰ ਮਿਲਦਾ ਕਹਿ ਲਓ?
ਪਹਿਲਾਂ ਤਾਂ ਐਕਚੁਅਲੀ ਮੈਂ ਜਾਂਦਾ ਹੀ ਨਹੀਂ ਸੀਗਾ, ਮੈਂ 30 ਕੁ ਸਾਲ ਤੱਕ ਗਿਆ ਹੀ ਨਹੀਂ।
ਗਏ ਗਏ ਕਦੋਂ ਨਹੀਂ ਤੁਸੀਂ?
ਬਸ ਉਹ ਕੁਛ ਥੋੜ੍ਹਾ ਜਿਹਾ ਵੀ ਮੈਂ ਆਪਣੇ ਸਿਧਾਂਤਾਂ ਜਿਹਾ ਵਾਲਾ ਬੰਦਾ ਹਾਂ। ਕੁਝ ਲੋਕ ਦੋਸ਼ ਲਾਉਂਦੇ ਸੀਗੇ ਸਾਡੇ ਕਲਾਕਾਰਾਂ 'ਤੇ ਵੀ ਕਬੂਤਰ ਉਡਾਉਂਦੇ ਆ, ਕਹਿਣ ਤੋਂ ਭਾਵ ਹੈ ਵੀ ਸਮਗਲਿੰਗ ਕਰਦੇ ਆ ਬੰਦਿਆਂ ਦੀ, ਬੰਦੇ ਬਾਹਰ ਛੱਡ ਕੇ ਆਉਂਦੇ ਆ।
ਹੂੰ।
ਅਤੇ ਮੈਂ ਇਸ ਦੋਸ਼ ਤੋਂ ਬਚਣ ਵਾਸਤੇ 30 ਸਾਲ ਗਿਆ ਹੀ ਨਹੀਂ। ਅਤੇ ਫਿਰ ਹੁਣ ਤਾਂ ਮੇਰੇ ਬੱਚੇ ਜਵਾਨ ਹੋ ਗਏ, ਉਹ ਵੀ ਲੱਗ ਗਏ ਕਹਿਣ ਵੀ ਹੁਣ ਇੱਕ ਮੈਂ ਆਪਣੇ ਬੱਚਿਆਂ ਨੂੰ ਬਹੁਤ ਮੋਹ ਕਰਦਾ, ਉਹਨਾਂ ਨੂੰ ਛੱਡ ਕੇ ਨਹੀਂ ਸੀ ਜਾ ਸਕਦਾ।
ਹੂੰ।
ਮੇਰਾ ਅਤੇ ਦਿਲਜੀਤ ਦਾ ਇਹ ਮਤਲਬ ਸਾਡਾ ਅੱਜ ਵੀ ਅਸੀਂ, ਤੁਸੀਂ ਬਲੀਵ ਕਰਦੇ ਹੋ ਵੀ ਅੱਜ ਵੀ ਅਸੀਂ ਕੈਮਰੇ 'ਤੇ ਗੱਲ ਕਰਕੇ ਫੋਨ 'ਤੇ ਤਾਂ ਰੋਟੀ ਇਕੱਠੀ ਖਾਂਦੇ ਹਾਂ।
ਹੂੰ। ਹੂੰ।
ਮਤਲਬ ਇੰਨਾ ਕੁ ਪ੍ਰੇਮ ਹੈ ਫੈਮਿਲੀ 'ਚ। ਹੁਣ ਫਿਰ ਬੱਚੇ ਲੱਗ ਗਏ ਕਹਿਣ ਵੀ ਹੁਣ ਤਾਂ ਜਾਇਆ ਕਰੋ। ਫਿਰ ਮੈਂ 12 'ਚ ਪਹਿਲੀ ਵਾਰ ਗਿਆ।
ਹੂੰ।
ਉੱਥੇ ਅਮਨ ਮਾਨ ਹੈ ਮੁੰਡਾ ਸਾਡਾ
ਜੀ।
ਸ਼ੇਖ ਦੌਲਤ ਤੋਂ, ਉਹਨੇ ਬੁਲਾਇਆ ਮੈਨੂੰ, ਉਹਦੀ ਬੇਟੀ ਦਾ ਬਰਥਡੇ ਸੀਗਾ।
ਹੂੰ। ਨਹੀਂ, ਇਹ ਜਦੋਂ ਕੈਨੇਡਾ ਤੁਸੀਂ ਗਏ ਉਸ ਤੋਂ ਪਹਿਲਾਂ ਆਉਂਦੇ ਹੁੰਦੇ ਸੀ ਵੈਸੇ ਸ਼ੋਜ਼ ਦੇ ਲਈ ਉਹ ਵੀ ਹਾਂ ਬੁੱਕ ਕਰਨ ਦੇ ਲਈ?
ਹਾਂ, ਬਹੁਤ ਆਉਂਦੇ ਸੀ, ਬਹੁਤ ਵਾਰੀ, ਬਹੁਤ ਬਹੁਤ ਆਫਰਾਂ ਆਈਆਂ।
ਤੇ ਤੁਸੀਂ ਸਿੱਧਾ ਜਵਾਬ ਦੇ ਦਿੰਦੇ ਸੀ ਤੁਸੀਂ?
ਹਾਂਜੀ ਹਾਂਜੀ। ਇੱਕ ਤਾਂ ਮਿਸਟਰ ਕੈਲੇ ਸੀਗੇ ਨੂਰਪੁਰ ਰਾਏਕੋਟ ਦੇ ਕੋਲ ਇੱਥੋਂ ਦੇ।
ਹੂੰ।
ਤੁਸੀਂ ਇਤਬਾਰ ਕਰਦੇ ਹੋ ਵੀ ਇਹੋ ਜਿਹੀਆਂ ਗੱਲਾਂ ਆਪਾਂ ਕੈਮਰੇ 'ਤੇ ਕਰ ਰਹੇ ਹਾਂ? ਉਹ ਕਹਿੰਦਾ ਮੈਂ ਤੈਨੂੰ ਲਿਜਾਣਾ ਹੀ ਲਿਜਾਣਾ।
ਹੂੰ।
ਮੈਂ ਕਿਹਾ ਕੈਲਾ ਸਾਹਿਬ, ਮੈਂ ਜਾਣਾ ਨਹੀਂ ਕਿਸੇ ਵੀ ਕੀਮਤ 'ਤੇ, ਤੁਸੀਂ ਮੈਨੂੰ ਐਂ ਕਿਵੇਂ ਲੈ ਜਾਓਗੇ?
ਹੂੰ।
ਉਹਨੇ ਮੁੰਡੇ ਨੂੰ ਕਹਿਣਾ, ਆਪਣੇ ਡਰਾਈਵਰ ਨੂੰ ਕਹਿਣਾ ਲਿਫਾਫਾ ਲਿਆ ਚੱਕ ਕੇ ਗੱਡੀ 'ਚੋਂ।
ਹੂੰ।
ਉਹਨੇ ਇੱਕ ਕਾਲੇ ਰੰਗ ਦਾ ਲਿਫਾਫਾ ਲਿਆਂਦਾ, ਰੱਖ ਕੇ ਮੇਰੇ ਟੇਬਲ 'ਤੇ ਰੱਖਤਾ। ਕਹਿੰਦਾ ਇਹ 'ਚ 5 ਲੱਖ ਰੁਪਈਆ ਜੀ, ਗਿਣ ਲਓ, ਠੀਕ ਹੈ, ਜਿੰਨੇ ਪੈਸਿਆਂ ਦੀ ਲੋੜ ਹੈ ਲੈ ਲਿਓ, ਹੋਰ ਲੈਣੇ ਹੋਰ ਲੈ ਲਿਓ।
ਹੂੰ।
ਅਤੇ ਮੈਂ ਕਿਹਾ ਇਹ 5 ਹੈ 50 ਹੈ, ਠੀਕ ਹੈ ਨਾ, ਵੀ ਮੇਰੇ ਲਈ ਤਾਂ ਇਹ ਕੁਛ ਨਹੀਂ।
ਹੂੰ।
ਕਹਿੰਦਾ ਇਹ ਮੈਂ ਇੱਥੇ ਹੀ ਛੱਡ ਚੱਲਿਆ ਅਤੇ ਜਿੱਦਣ ਜਾਓਗੇ ਉੱਦਣ ਗੱਲ ਕਰਾਂਗੇ ਅਗਲੀ। ਮੈਂ ਕਿਹਾ ਚੰਗਾ ਠਹਿਰ। ਫਿਰ ਮੈਂ ਉਹਦੇ ਸਾਹਮਣੇ ਉੱਠਿਆ, ਮੈਂ ਲਿਫਾਫਾ ਚੱਕਿਆ ਅਤੇ ਅਲਮਾਰੀ ਖੋਲ੍ਹੀ, ਉਹਦੇ ਵਿੱਚ ਸਿੱਟਤਾ ਉਹਦੇ ਸਾਹਮਣੇ, ਮੈਂ ਲੌਕ ਕਰਤੀ।
ਹੂੰ। ਹੂੰ।
ਉਹ ਫਿਰ 3-4 ਸਾਲ ਆਉਂਦਾ ਰਿਹਾ।
3-4 ਸਾਲ ਆਉਂਦਾ ਰਿਹਾ ਮੇਰੇ ਕੋਲ ਵੀ ਚੱਲੋ ਹੁਣ ਤਾਂ ਬਾਬਾ। ਮੈਂ ਕਿਹਾ ਮੈਂ ਕੈਲਾ ਸਾਹਿਬ ਜਾਣਾ ਨਹੀਂ। ਫਿਰ ਉਹਦੀ ਵਾਈਫ ਮੈਨੂੰ ਮਿਲਣ ਆਈ ਕੈਲੇ ਦੇ ਨਾਲ।
ਹੂੰ ਹੂੰ
ਮੈਂ ਹੁਣ ਕਿਸੇ ਬਾਰੇ ਤਾਂ ਕੁਛ ਕਹਿਣਾ ਨਹੀਂ, ਪਰ ਉਹ ਕੁੜੀ ਦੇ ਸ਼ਬਦ ਮੇਰੇ ਅੱਜ ਵੀ ਯਾਦ ਹੈ। ਉਹ ਕਹਿੰਦੀ, ਕੈਲਾ ਸਾਹਿਬ ਇਹ ਅਸਲੀ ਕਲਾਕਾਰ ਹੈ, ਇਹਨੂੰ ਕਲਾਕਾਰ ਕਹਿੰਦੇ ਆ। ਕਿਉਂਕਿ ਜਦੋਂ ਉਹ ਕਹਿੰਦਾ ਫਿਰ ਨਹੀਂ ਜਾਣਾ, ਮੈਂ ਕਿਹਾ ਨਹੀਂ, ਅਤੇ ਕਹਿੰਦਾ ਫਿਰ ਉਹ ਬਾਈ ਜੀ ਪੈਸੇ ਦੇ ਦਿੰਦੇ। ਮੈਂ ਉਹੀ ਅਲਮਾਰੀ ਖੋਲ੍ਹੀ, ਉਹ ਲਿਫਾਫਾ ਉੱਥੇ ਦਾ ਉੱਥੇ ਹੀ ਪਿਆ ਸੀ, ਉੱਦਾਂ ਹੀ ਚੱਕ ਕੇ ਮੈਂ ਕਿਹਾ ਗਿਣ ਲੈ, ਗੱਠ ਤੇਰੀ ਦਿੱਤੀ ਹੈ, ਮੈਂ ਨਹੀਂ ਖੋਲ੍ਹੀ।
ਹੂੰ
4 ਸਾਲ ਬਾਅਦ ਉਹ ਕੁੜੀ ਖੜ੍ਹੀ ਹੋ ਗਈ ਉੱਠ ਕੇ, ਕਹਿੰਦੀ ਇਹ ਹੈ, ਇਹ ਕਲਾਕਾਰ ਹੈ ਕਹਿੰਦੀ। ਮਤਲਬ ਇਹੋ ਜਿਹਾ ਦੌਰ ਰਿਹਾ। ਅੱਜ ਪਹਿਲੀ ਵਾਰ ਆਪਣੀ ਗੱਲ ਖੋਲ੍ਹੀ ਕੁਦਰਤੀ ਆ ਕੇ।
ਉਹ ਖੋਲ੍ਹੇ ਵੀ ਹੈ ਨਹੀਂ, ਵਾਪਸ ਵੀ ਕਰਤੇ ਤੇ ਗਏ ਵੀ ਨਹੀਂ ਉੱਧਰ।
ਹਾਂ, ਨਾ ਨਾ, ਉਹ ਹੈਰਾਨ ਹੋ ਗਿਆ, ਕਹਿੰਦਾ ਯਾਰ ਵਰਤੇ ਹੀ ਨਹੀਂ ਗਏ ਪੈਸੇ। ਮੈਂ ਕਿਹਾ ਦੇਖ ਲੈ, ਲਿਫਾਫਾ ਤੇਰੇ ਵਾਲਾ ਹੀ ਹੈ ਨਾ, ਤੂੰ ਗਿਣ ਲੈ ਕਿਵੇਂ ਰੱਖੇ ਸੀ ਨੋਟ, ਉੱਦਾਂ ਹੀ ਹੈ ਨਾ।
ਹੂੰ।
ਮਤਲਬ ਇਹੋ ਜਿਹੇ ਸੁਭਾਅ ਦਾ ਆਦਮੀ ਹੈ ਮੈਂ, ਜ਼ਿਆਦਾ ਹੀ ਸਾਦਾ ਹੀ ਕੁਛ।
ਸਰ ਇਹ ਵੀ ਸੁਣਨ 'ਚ ਆਉਂਦਾ ਵਾ ਵੀ ਜਿਹੜੇ ਪਹਿਲਾਂ ਕਲਾਕਾਰ ਸੀ ਉਹਦੇ 'ਚ ਫੀਮੇਲ ਆਰਟਿਸਟ ਜਿਹੜੇ ਹੁੰਦੇ ਸੀ ਉਹ ਵੀ ਕਈ ਇਹੋ ਜਿਹੇ ਸੀ ਜਿਹੜੇ ਪੈਗ ਲਾਉਂਦੇ ਸੀਗੇ, ਪੈਗ ਲਾ ਕੇ ਸਟੇਜ 'ਤੇ ਚੜ੍ਹਦੇ ਹੁੰਦੇ ਸੀਗੇ, ਵੀ ਉਹ ਕਿਹੜੇ ਆਰਟਿਸਟ ਸੀ?
ਨਹੀਂ ਨਹੀਂ, ਐਵੇਂ ਦੋਸ਼ ਲੱਗਦੇ ਆ ਬਸ।
ਹੂੰ
ਇੱਕ ਮੈਂ ਕਹਿ ਸਕਦਾ ਵੀ ਸ਼ਾਇਦ ਇੱਕ ਸਾਡੀ ਗ੍ਰੇਟ ਲੇਡੀ ਸੀ, ਉਹ ਕਰ ਲੈਂਦੇ ਸੀ ਇੰਜੋਏ।
ਹੂੰ।
ਇਹ ਨਹੀਂ ਕੋਈ ਪੱਕਾ ਹੀ ਵੀ ਗਏ ਬਾਕੀ ਦੀਆਂ ਨਹੀਂ, ਬਾਕੀ ਦੀ ਕੋਈ ਕੁੜੀ ਨਹੀਂ ਸੀ ਇੱਦਾਂ ਦੀ।
ਇੱਕ ਹੋਰ ਦੱਸ ਸਕਦੇ ਕੌਣ ਸੀ ਇਹ?
ਸਭ ਤੋਂ ਧੜੱਲੇਦਾਰ ਜੋੜੀ ਉਸ ਵੇਲੇ ਦੀ, ਸੁਪਰ ਡੁਪਰ ਹਿੱਟ।
ਹੂੰ।
ਕਿਆ ਸਲੂਟ ਹੈ, ਸਲੂਟ ਹੈ, ਇਹੋ ਜਿਹੇ ਲੋਕ ਸੀ।
ਵੀ ਇਹ ਹੂੰ। ਨਹੀਂ, ਉਦੋਂ ਕਹਿੰਦੇ ਹੁੰਦੇ ਸੀ ਵੀ ਫੀਮੇਲ ਆਰਟਿਸਟ ਜਿਹੜੀ ਹੁੰਦੀ ਸੀ ਉਹਨਾਂ ਨੂੰ ਮੂਹਰੇ ਨਹੀਂ ਆਉਣ ਦਿੱਤਾ ਜਾਂਦਾ ਸੀਗਾ, ਵੀ ਉਸ ਵੇਲੇ ਹਾਲਾਤ ਹੀ ਕੁਛ ਇੱਦਾਂ ਦੇ ਸੀਗੇ
ਨਹੀਂ ਮਤਲਬ ਗਾਇਕਾਂ ਵੱਲੋਂ ਨਹੀਂ।
ਗਾਇਕੀ ਦੇ ਵਿੱਚ।
ਗਾਇਕ ਦੇਖੋ, ਦੁਗਾਣਾ ਗਾਇਕੀ ਤਾਂ ਦੁਗਾਣਾ ਕਿਵੇਂ ਆਪਾਂ ਕਹਿ ਸਕਦੇ ਹਾਂ, ਮੁਹੰਮਦ ਸਦੀਕ ਰਣਜੀਤ ਕੌਰ ਬਰਾਬਰ ਹੈ, ਬਰਾਬਰ ਚੱਲ ਰਹੇ ਹੈ, ਬਰਾਬਰ ਚੱਲੇ ਹੈ।
ਹੂੰ
ਠੀਕ ਹੈ ਜੀ। ਕੇ ਦੀਪ ਜਗਮੋਹਨ ਜੀ ਬਰਾਬਰ ਹੈ, ਠੀਕ ਹੈ।
ਹੂੰ
ਪ੍ਰਮੀਲਾ ਪੰਮੀ ਗੁਰਚਰਨ ਪੋਲੀ ਹੈ, ਬਰਾਬਰ ਨੇ। ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਜੀ ਹੈ, ਬਰਾਬਰ ਨੇ। ਇਹ ਤਾਂ ਕੋਈ ਗੱਲ ਹੀ ਨਹੀਂ ਕਰਨ ਵਾਲੀ, ਇਹ ਤਾਂ ਐਵੇਂ ਗੱਲਾਂ ਨੇ।
ਹੂੰ
ਕਿਉਂ ਨਹੀਂ ਸੀ ਅੱਗੇ ਆਉਣ ਦਿੰਦੇ? ਬਲਕਿ ਮੈਂ ਤਾਂ ਕਹਿੰਦਾ ਵੀ ਕੁੜੀਆਂ ਪ੍ਰਧਾਨ ਰਹੀਆਂ ਸਾਡੇ। ਕੀ ਪੰਜਾਬੀ ਗਾਇਕੀ ਦੇ ਵਿੱਚ ਸੁਰਿੰਦਰ ਕੌਰ ਜੀ ਦੁਬਾਰਾ ਪੈਦਾ ਹੋ ਜਾਣਗੇ?
ਹੂੰ।
ਕੀ ਸੰਸਾਰ ਦੇ ਵਿੱਚ ਅਸੀਂ ਦੁਬਾਰਾ ਮੁੜ ਕੇ ਨਰਿੰਦਰ ਬੀਬਾ ਪੈਦਾ ਕਰ ਲਾਂਗੇ?
ਅੱਜ ਕੱਲ੍ਹ ਤਾਂ ਚੱਲਦੇ ਆਟੋ ਟਿਊਨ 'ਤੇ ਨੇ।
ਕਈ ਜਾਂ ਫਰਜ਼ ਕਰੋ ਜਾਂ ਸਵਰਨਲਤਾ ਕੋਈ ਮੁੜ ਕੇ ਭਾਲਦੇ ਹਾਂ ਆਪਾਂ ਪੰਜਾਬ 'ਚ?
ਹੂੰ।
ਲੇਡੀਜ਼ ਬਰਾਬਰ ਦੀਆਂ ਪ੍ਰਧਾਨ ਰਹੀਆਂ। ਜਿੱਡੇ ਜਿੱਡੇ ਕਲਾਕਾਰਾਂ ਦੇ ਸੋਲੋ ਗਾਉਣਾ ਵੀ ਯਮਲਾ ਜੀ ਦਾ ਨਾਂ, ਮਾਣਕ ਸਾਹਿਬ ਦਾ ਨਾਂ ਲੈ ਲਾਂਗੇ, ਛਿੰਦਾ ਜੀ ਦਾ ਨਾਂ ਲੈ ਲਾਂਗੇ, ਇਹ ਲੇਡੀਆਂ ਵੀ ਉਹਨਾਂ ਤੋਂ ਵੱਡੀਆਂ ਕਲਾਕਾਰ ਰਹੀਆਂ ਨੇ। ਇੱਦਾਂ ਦਾ ਨਹੀਂ ਗਾ ਕੋਈ ਕੁਛ। ਆਟੋ ਟਿਊਨ ਦਾ ਤਾਂ ਯਾਰ ਇਹ ਤਾਂ ਹੁਣ ਟੈਕਨੋਲੋਜੀ ਹੈ, ਹੁਣ ਤਾਂ ਟੈਕਨੋਲੋਜੀ ਦੇ ਕਲਾਕਾਰ ਨੇ, ਢਕਵਾਂਜੀ ਗਾਇਕੀ ਵੀ ਢਕਵਾਂਜੀ ਹੋ ਗਿਆ ਇੱਕ, ਠੀਕ ਹੈ। ਇਬਾਦਤ ਬੂਤ ਤਾਂ ਰਹੀ ਨਹੀਂ, ਗੀਤਾਂ ਦੀ ਮੈਲੋਡੀ ਖਤਮ ਹੋ ਗਈ, ਸੰਗੀਤ ਦਾ ਜਿਹੜਾ ਉਹ ਸ਼ੋਰ ਕਿੰਨਾ ਹੋ ਗਿਆ, ਸਕੂਨ ਖਤਮ ਕਰ ਲਿਆ ਵਿੱਚੋਂ, ਦਿਖਾਵੇ ਵਾਲੀ ਜ਼ਿਆਦਾ ਹੋ ਗਈ, ਕੰਨਾਂ ਨਾਲੋਂ ਜ਼ਿਆਦਾ ਅੱਖਾਂ ਦੀ ਦਵਾਈ ਬਣ ਗਈ ਗਾਇਕੀ, ਦੇਖਣ ਵਾਲੀ ਪਰੋਸਣ ਲੱਗ ਗਏ, ਕਿੱਡੀਆਂ ਕਿੱਡੀਆਂ ਵੀਡੀਓ ਕੀ ਕੀ, ਹੈ ਨਾ। ਸਾਡਾ ਤਾਂ ਕਦੇ ਨਹੀਂ। ਔਰ ਤੁਹਾਨੂੰ ਇੱਕ ਨਵੀਂ ਗੱਲ ਦੱਸਾਂ ਵੀ ਮੈਂ ਹਾਕਮ ਬਖਤ ਡਿਓਲਾ ਦਲਜੀਤ ਕੌਰ ਅੱਧੀ ਸਦੀ ਦਾ ਸਫ਼ਰ ਤੈਅ ਕੀਤਾ ਲੋਕ ਗਾਇਕੀ 'ਚ, ਅੱਜ ਵੀ ਗਾ ਰਹੇ ਹਾਂ। ਮੈਂ ਅੱਜ ਤੱਕ ਆਪਣਾ ਇੱਕ ਵੀ ਗੀਤ ਸ਼ੂਟ ਨਹੀਂ ਕੀਤਾ, ਤੁਸੀਂ ਮੰਨਦੇ ਹੋ?
ਵੀਡੀਓ ਕਦੇ ਨਹੀਂ ਬਣਾਈ?
ਵਰਲਡ ਦਾ ਰਿਕਾਰਡ ਦੱਸਦਾ ਤੁਹਾਨੂੰ। ਇੱਕ ਵੀ ਗੀਤ ਆਪਣਾ ਮੈਂ ਅੱਜ ਤੱਕ ਸ਼ੂਟ ਨਹੀਂ ਕੀਤਾ ਤੇ ਅੱਜ ਤੱਕ ਕਿਸੇ ਵੀ ਚੈਨਲ 'ਤੇ ਨਹੀਂ ਗਾਇਆ। ਇਹਨੂੰ ਤੁਸੀਂ ਕੀ ਕਹੋਗੇ? ਇਹ ਫਖਰ ਨਹੀਂ ਹੈ? ਇਹ ਲੈਬ ਦਾ ਸਰਦਾਰੀ ਨਹੀਂ ਹੈ ਪੰਜਾਬ 'ਚ? ਐਡਾਂ ਨਾਲ ਤਾਂ ਯਾਰ ਕੋਈ ਵੀ ਚੱਲੂਗਾ, ਕੋਈ ਕਲਾਕਾਰ ਬਣ ਕੇ ਵੀ ਤਾਂ ਚੱਲੇ। ਇਕੱਲੀ ਮਸ਼ੀਨਰੀ ਨਾਲ ਕਲਾਕਾਰ ਬਣਨਾ ਸਾਡੇ ਤਾਂ ਵੱਸੋਂ ਬਾਹਰ ਹੈ। ਤਾਂ ਅੱਜ ਵੀ ਤੂੰਬੀ ਵਜਾਉਣਾ, ਫੜਕਾਟੇ ਪੈਂਦੇ ਆ।
ਅੱਜ ਵੀ ਤੂੰਬੀ ਦੇ ਨਾਲ ਹੀ ਗਾਉਂਦੇ ਹੁੰਦੇ ਹੋ? ਮੈਂ ਦੇਖਿਆ ਇਸ
ਹਾਂ ਨਹੀਂ, ਚਲੋ ਮਜੀਸ਼ੀਅਨ ਵਗੈਰਾ ਤਾਂ ਹੁਣ ਲਿਜਾਣੇ ਪੈਂਦੇ ਨੇ, ਰਿਵਾਜ ਹੋ ਗਿਆ, ਨਵੀਂ ਜਨਰੇਸ਼ਨ ਦੇਖਣ ਵਾਲੀ ਵੀ ਉਸ ਤਰ੍ਹਾਂ ਦੀ ਹੋ ਗਈ, ਉੱਦਾਂ ਜਾਣੀ ਟੇਸਟ ਸਾਡਾ ਉਹੀ ਰਹੂ।
ਇਹ ਤਾਂ ਕਹਿੰਦੇ ਸਿੰਬਲ ਹੀ ਸੀਗਾ ਇੱਕ ਤਰ੍ਹਾਂ, ਤੂੰਬੀ ਹੁੰਦੀ ਹੁੰਦੀ ਸੀ ਕਿਸੇ ਨਾ ਕਿਸੇ ਕਲਾਕਾਰ ਦੇ ਕੋਲ।
ਨਹੀਂ, ਮੈਂ ਤਾਂ ਇੱਕ ਵਾਹਦ ਆਰਟਿਸਟ ਹਾਂ ਅੱਜ ਵੀ ਚਾਦਰਾ ਕੁੜਤਾ ਤੇ ਤੂੰਬੀ ਲੈ ਕੇ ਪੰਜਾਬ 'ਚ, ਇਹ ਜੀਨਾਂ ਦੇ ਦੌਰ ਦੇ ਵਿੱਚ ਮੈਂ ਤਾਂ ਤੂੰਬੀ ਵਜਾ ਰਿਹਾ ਅੱਜ ਵੀ। ਉਹੀ ਗਾਇਕੀ ਗਾ ਰਿਹਾ, ਉਹੀ ਗਾਣੇ ਗਾ ਰਿਹਾ, ਸ਼ੋਰ ਸ਼ਰਾਬਾ ਰਹਿਤ, ਕੱਲੀ ਕੱਲੀ ਗੱਲ ਸਮਝ ਆਉਂਦੀ, ਕਿਉਂਕਿ ਮੇਰੇ ਗੀਤ ਸੁਣਨ ਸਮਝਣ ਵਾਲੇ ਹਾਸੇ ਠੱਠੇ ਵਾਲੇ ਹੁੰਦੇ ਆ। ਜਿਵੇਂ ਤੁਸੀਂ ਉਹਦੀ ਗੱਲ ਕਰਕੇ ਹਟੇ ਹੋ, ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਉਹ ਹੁਣ ਸੁਣਿਆ ਵੀ ਜਾਊਗਾ ਤੇ ਦੇਖਿਆ ਵੀ ਜਾਊਗਾ, ਠੀਕ ਹੈ ਨਾ? ਜੇ ਉਹਨੂੰ ਸ਼ੋਰ 'ਚ ਗਵਾ ਦਾਂਗੇ ਫਿਰ ਕੀ ਕਿਸੇ ਦੇ ਪੱਲੇ ਪਊਗਾ?
ਬਿਲਕੁਲ।
ਸੋ
ਇਹ ਤੁਸੀਂ ਪੋਲੀਟੀਕਲ ਕਰੀਅਰ ਦੇ ਵਿੱਚ ਵੀ ਆਪਣੀ ਅਜ਼ਮਾ ਕੇ ਦੇਖੀ ਕਿਸਮਤ, ਹੈ ਨਾ?
ਨਹੀਂ, ਪੋਲੀਟੀਕਲ ਤਾਂ ਨਹੀਂ ਕਹਿ ਸਕਦੇ ਉਹ, ਮੈਨੂੰ ਸੇਵਾ ਜੀ ਦਾ ਕੀੜਾ ਹੈ ਪਹਿਲਾਂ ਤੋਂ ਇਹ ਕਲਾਕਾਰਾਂ ਦੇ ਵਿੱਚ ਵੀ ਮੈਂ ਹੁਣ ਵੀ ਕਰਦਾ ਹੀ ਰਹਿੰਦਾ। ਕਾਫੀ ਲੋਕਡਾਊਨ 'ਚ ਤੁਸੀਂ ਦੇਖਿਆ ਹੋਣਾ ਅਸੀਂ ਕਿੰਨਾ ਕੰਮ ਕੀਤਾ, ਸਾਡੀ ਟੀਮ ਨੇ, ਲੋਕ ਗਾਇਕ ਕਲਾ ਮੰਚ ਨੇ, ਹੈ ਨਾ, ਹਜ਼ਾਰਾਂ ਲੋਕਾਂ ਨੂੰ ਡੋਜ਼ ਦਿੱਤੀ ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਘਬਰਾ ਨਾ ਜਾਣ, ਹੈ ਨਾ, ਡੋਲ ਨਾ ਜਾਣ। ਰਾਸ਼ਨ ਪਾਣੀ ਦਾ ਪੂਰੇ ਪੰਜਾਬ ਦੇ ਵਿੱਚ ਅਸੀਂ ਆਪਣੇ ਭੈਣ ਭਰਾਵਾਂ ਨੂੰ ਇਸ ਤਰ੍ਹਾਂ ਦਾ ਬਸ ਮੈਨੂੰ ਥੋੜ੍ਹਾ ਸ਼ੌਕ ਰਿਹਾ, ਤਾਂ ਕਰਕੇ ਸੋਚ ਲਿਆ ਸੀ, ਮੈਂ ਕਿਹਾ ਵੀ ਵੱਧ ਪਾਵਰ ਹੋਵੇ ਬੰਦੇ ਦੇ ਹੱਥ 'ਚ, ਪਾਵਰ ਹੋਵੇ ਤਾਂ ਵੱਧ ਸੇਵਾ ਕਰ ਸਕਦਾ।
ਬਹੁਤ ਕੁਛ ਕਰ ਸਕਦੇ।
ਉਹ ਤਾਂ ਕੀਤਾ ਸੀਗਾ, ਸੰਗਰੂਰੋਂ ਸੋਚਦੇ ਸੀਗੇ।
ਅੱਛਾ, ਸੰਗਰੂਰ ਦੇ ਵਿੱਚ ਤਾਂ ਕਹਿੰਦੇ ਸਿੱਧੂ ਮੂਸੇਵਾਲਾ ਦਾ ਵੀ ਉਹ ਉਧਰ ਜ਼ੋਰ ਸੀਗਾ ਪੂਰਾ।
ਹਾਂ, ਉਹ ਥੋੜ੍ਹਾ ਬੰਨੇ ਪਰੇ ਪੈ ਜਾਂਦੇ, ਮਾਨਸਾ, ਉਹਨਾਂ ਦਾ ਡਿਸਟ੍ਰਿਕਟ ਮਾਨਸਾ ਪੈਂਦਾ। ਉਹ ਇਹ ਕਹਿੰਦੇ ਵੀ।